ਦੋਸਤੋ, ਅੱਧਾ ਘੰਟਾ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀ ਸਾਹਮਣੇ ਖੜਾ ਹੈ, ਪਰ ਫੌਜੀ ਦੇ ਘਰ ਵਾਲੀ ਬਾਹਰ ਨਹੀਂ ਆਈ, ਜਿੰਦਾ ਲਾਈ ਬੈਠੀ ਹੈ। ਫੌਜੀ ਕੱਢਤਾ ਬਾਹਰ। ਜਗਤਾਰ ਸਿੰਘ ਛਾਜਲਾ ਮਾਨਸਾ ਖੜਿਆਂਗੇ, ਫੌਜੀ ਬਾਹਰ ਕੱਢਤਾ ਤੇ ਅਸੀਂ ਕਿਹਾ ਵੀ ਪੱਖ ਦੇ ਦਿਓ ਭਾਈ ਆਪਦਾ, ਜੇਕਰ ਫੌਜੀ 'ਚ ਗਲਤੀ ਹੈ। ਪੱਖ ਦੇਣ ਤੋਂ ਵੀ ਭੱਜ ਗਈ, ਸਮਾਂ ਕੋਠੇ ਤੇ ਚੜ੍ਹ ਕੇ ਹੋਰ ਗਲਤ ਯਾਨੀ ਕਿ ਸ਼ਬਦਾਵਲੀ ਲੱਗੀ ਬੋਲਣ। ਆਹ ਦੇਖੋ, ਪ੍ਰਸ਼ਾਸਨ ਖੜਾ ਹੈ, ਬਹੁਤ ਚਿਰ ਦਾ ਬਾਹਰ ਨਹੀਂ ਆ ਰਹੀ। ਪ੍ਰਸ਼ਾਸਨ ਵੀ ਜੇ ਕਹਦੀ ਇੱਕ ਹਾੜੇ ਕੱਢਦਾ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਜੀ, ਬਾਬਾ ਜੀ ਇੱਕ ਫੌਜੀ ਦਾ ਘਰ ਵਸਾਉਣ ਚੱਲੇ ਸੀ, ਜਿਹਦੇ ਅੱਖਾਂ 'ਚ ਮਿਰਚਾਂ ਪਾਤੀਆਂ ਤੀਆਂ, ਪਰ ਉਹਨਾਂ ਦੇ ਘਰ ਦੀ ਬਾਹਰ ਨਹੀਂ ਨਿਕਲ ਰਹੀ। ਸਾਰਾ ਵਿਹੜਾ ਉਡੀਕ ਰਿਹਾ ਹੈ, ਪੁਲਿਸ ਪ੍ਰਸ਼ਾਸਨ ਵੀ ਸਾਹਮਣੇ ਖੜਾ ਹੈ। ਅੱਧਾ ਪੌਣਾ ਘੰਟਾ ਹੋ ਗਿਆ। ਦੇਖ ਸਕਦੇ ਹੋ, ਬਾਪੂ ਜੀ ਵੀ ਬੈਠੇ ਉਡੀਕ ਰਹੇ ਨੇ ਵੀ ਦੇਖਦੇ ਆ ਕਦੋਂ ਬਾਹਰ ਆਊ। ਤੇ ਇੱਧਰ ਵੀ ਦੇਖੋ ਜੀ, ਵਿਹੜਾ ਵੀ ਖੜਾ ਹੈ ਪੂਰੇ ਦਾ ਪੂਰਾ। ਆਹ ਦੇਖੋ, ਸਾਰਾ ਵਿਹੜਾ ਵੀ ਉਡੀਕ ਰਿਹਾ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ।
ਮੈਂ ਤਾਂ ਗੱਡੀ ਦੀ ਚੜਦੇ ਆ ਬਸ ਉਹਦੀ ਵੀ ਖੜੇ।
ਆਹ ਦੇਖੋ ਜੀ, ਨਾ ਕੈਮਰੇ ਦੇ ਅੱਗੇ ਅਸੀਂ ਕਿਹਾ ਵੀ ਪੱਖ ਦੇ ਦਿਓ ਭਾਈ ਆਪਦਾ, ਪੱਖ ਵੀ ਨਹੀਂ ਦੇ ਰਹੀ ਫੌਜੀ ਨੂੰ ਫੌਜਣ।
ਅਸੀਂ ਜਾਂਦੇ
ਅਸੀਂ ਜਾਣਾ ਸੀਗਾ ਵੀ ਪੱਖ ਲਈਏ, ਪਰ ਪੱਖ ਦੇਣ ਤੋਂ ਵੀ ਭੱਜ ਰਹੀ ਹੈ।
ਇੰਨੇ ਨਹੀਂ।
ਨਹੀਂ ਨਹੀਂ, ਤੁਹਾਨੂੰ ਸਾਰਾ ਤੁਹਾਨੂੰ ਲੇਡੀ- ਮੇਰੀ ਗੱਲ ਤਾਂ ਸੁਣੋ। ਤੁਹਾਨੂੰ ਲੇਡੀ ਤੁਹਾਨੂੰ ਲੇਡੀਜ਼
ਉਹਨੂੰ ਪੁੱਛੇ ਕੁੜੀ ਆਉਂਦੀ ਤੇਰੀ ਲੈ ਕੇ ਕਾਂਗੇ ਵਾਲਾ।
ਤੁਹਾਨੂੰ ਲੇਡੀਜ਼ ਨੇ ਫੋਨ ਕੀਤਾ, ਤੁਹਾਨੂੰ ਤੁਹਾਡਾ ਹੱਕ ਨਹੀਂ ਬਣਦਾ ਤੁਹਾਨੂੰ ਲੇਡੀਜ਼।
ਇਹਨਾਂ ਨੂੰ ਮੇਰੀ ਸੁਣ ਇੰਨ- ਉਹ ਓ ਯਾਰ, ਮੇਰੀ ਸੁਣ।
ਨਹੀਂ ਫਿਰ ਹੁਣ ਇੱਕ ਸੌ ਬਾਰਾਂ।
ਉਹ
ਥਾਣੇ ਵਾਲੇ
ਬਾਈ, ਹੁਣ ਵੀ ਤਾਂ ਗੱਡੀ ਆਈ ਆ।
ਥਾਣੇ ਵਾਲੀ ਗੱਡੀ ਵੀ ਆ ਗਈ, ਲੇਡੀ ਪੁਲਿਸ ਨੂੰ ਨਹੀਂ ਲੈ ਕੇ ਆਏ, ਕਿਉਂਕਿ ਫੌਜਣਾ ਜਿਹੜੀ ਗੇਟ ਖੋਲ ਨਹੀਂ ਰਹੀ। ਫੌਜੀ ਬਾਹਰ ਖੜਾ, ਕੋਠੀ ਚੋਂ ਕੱਢਿਆ, ਸਵੇਰ ਦਾ ਖੜਿਆ ਉਹ।
ਘੰਟਾ ਹੋ ਗਿਆ ਜੀ।
ਫੌਜੀ ਹਾੜੇ ਕੱਢ ਰਿਹਾ, ਉਹਨੂੰ ਅੰਦਰ ਨਹੀਂ ਵੜਨ ਦੇ ਰਹੀ।
ਪੈਸੇ ਤੇ ਉਹਨਾਂ ਨੂੰ ਨਹੀਂ ਥਾਣੇ 'ਚ ਰੱਖ ਸਕਦੇ, ਉਹ ਧੀਆਂ ਭੈਣਾਂ ਆਪਣੀਆਂ।
ਨਹੀਂ, ਉਹ ਤਾਂ ਠੀਕ ਹੈ ਤੇਰੀ ਗੱਲ।
ਫੌਜੀ ਹਾੜੇ ਕੱਢ ਰਿਹਾ ਜੀ, ਦੇਖ ਸਕਦੇ ਹੋ।
ਵੀ ਜਨਾਨੀ ਆ ਉਹ। ਜਦੋਂ ਜਦੋਂ ਸਾਡੇ ਜਨਾਨੀਆਂ ਧੱਕਾ ਲਾਉਂਦਾ ਉਦੋਂ ਤੁਸੀਂ ਬੋਲਦੇ ਨਹੀਂ।
ਗੁਰਪ੍ਰੀਤ।
ਉਦੋਂ ਪੁਲਿਸ ਆ ਕੇ ਡੰਡੇ ਮਾਰਦੇ, ਉਦੋਂ ਪੁਲਿਸ ਸੁੱਤੀ ਵੀ ਹੁੰਦੀ ਆ। ਲੇਡੀ ਪੁਲਿਸ ਜੇ ਧੱਕਾ ਕਰੋ ਨਾ ਫਿਰ ਅਸੀਂ ਨਹੀਂ ਬਰਦਾਸ਼ਤ ਕਰਨਾ, ਸਿੱਧੀਆਂ ਕੱਢਣੀਆਂ ਉਹਦੇ ਫਿਰ।
ਦੇਖ ਸਕਦੇ ਹੋ ਜੀ, ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ ਬਹੁਤ ਚਿਰ ਦਾ, ਫੌਜੀ ਵੀ ਖੜਾ ਅੰਦਰੇ।
ਖੜ ਜਾ, ਉਹਨਾਂ ਨੂੰ ਉਹ ਉਹਨਾਂ ਦਾ ਟਿਕਾ ਕਰਾਈ।
ਹੋ ਰਿਹਾ, ਹੋ ਰਿਹਾ।
ਤੂੰ ਰਹਿ ਭਈ ਆ।
ਪਰਿਵਾਰ ਲੈ ਕੇ ਚੁੱਕ ਕੇ ਇੱਕ ਮਿੰਟ, ਥਾਣੇ ਉਹਨੂੰ ਵੀ ਨਾਲ ਲੈ ਕੇ ਜਾਓ ਨਾ ਤੁਸੀਂ। ਹੱਦ ਹੋ ਗਈ ਜਿਹਦੇ ਕਰਕੇ ਖੜੇ ਅਸੀਂ।
ਤਾਂ ਬਾਅਦ ਚੋਂ ਸੱਟ
ਤੁਸੀਂ ਉਹਨੂੰ ਕਿਉਂ ਨਹੀਂ ਨਾਲ ਖੜਦੇ?
ਮਹਾਰਾਜ ਮਾਫੀ ਕੌਣ ਜ਼ਿੰਮੇਵਾਰ ਹੈ? ਤੇ ਤੁਸੀਂ ਆਪ ਦੇਖੋ ਉਹਨੂੰ ਪਹਿਲਾਂ ਜਾ ਕੇ ਆਏ ਆ। ਹਾਂ ਜੀ। ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਦੱਸੋ ਠੀਕ ਹੈ ਨਾ ਜੀ? ਹਾਂ, ਬਸ। ਚਲੋ ਬਟਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ ਥਾਣੇ ਜਾਓ। ਉਹਨੇ ਗੇਟ ਹੀ ਨਹੀਂ ਖੋਲਿਆ। ਇਹ ਨਾ ਨਾ ਤੁਸੀਂ ਦੇਖੋ ਯਾਰ ਵੀਰੇ, ਵੀਰੇ ਤੁਸੀਂ ਕੌਣ ਆਏ ਵੀਰੇ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਹੈ ਨਹੀਂ ਤੁਹਾਨੂੰ ਆਪ ਹੀ ਫੁੱਦੂ ਬਣਾਈ ਜਾਂਦੀ ਪੁਲਿਸ ਨੂੰ ਉਹ ਯਾਰ। ਤੁਹਾਨੂੰ ਗੇਟ ਨਹੀਂ ਖੋਲਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ, ਬਾਬੇ ਗਏ ਸੀ ਨਿਮੇੜਨ ਨੂੰ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਜੀ। ਆਹ ਸਾਹਮਣੇ ਫੌਜੀ ਖੜਾ ਹੈ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਧਰੀ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।
ਵੀਰੇ ਆਪਾਂ ਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਰੋਜ਼ ਚਲੇ ਜਾਓ, ਬਾਈ ਚਾਂਸ ਇਹ ਹੁਣ ਸਾਰਾ ਬੇੜਾ ਦਾ ਇਹ ਸੱਟ ਫੇਟ ਮਾਰਦੇ।
ਹਾਂਜੀ, ਉਹੀ ਇਹਨਾਂ ਨੂੰ ਕਿਹਾ।
ਜਾਂ ਆਪਦਾ ਨੁਕਸਾਨ ਕਰ ਲੈ ਬਾਅਦ ਚ ਫੌਜਣ, ਫਿਰ ਗੱਲ ਕਿਹਦੇ ਲੱਗੂ ਉਹ?
ਸਾਡੇ ਤੇ ਲੱਗੂ ਜੀ, ਵੀ ਸਿੰਘਾਂ ਨੇ ਆ ਕੇ ਐਂ ਕੀਤਾ ਜੀ।
ਅਸੀਂ ਤਾਂ ਅੰਦਰ ਬੜੇ ਨਹੀਂ ਤੁਸੀਂ ਤਾਂ।
ਅਸੀਂ ਗਏ ਨਹੀਂ, ਗਲੀ 'ਚ ਨਹੀਂ ਗਏ ਜੀ ਅਸੀਂ ਤਾਂ।
ਮੈਂ ਮੈਂ ਆਪ ਗਿਆ ਜੀ ਅੰਦਰ, ਗੇਟ ਟੱਪ ਕੇ ਗੇਟ ਟੱਪ ਕੇ ਗਿਆ, ਮੇਰਾ ਘਰ ਹੈ, ਮੈਂ ਜਾ ਸਕਦਾ। ਤੇ ਗੇਟ ਟੱਪ ਕੇ ਜਦੋਂ ਗਿਆ ਮੈਂ, ਇਹ ਅੰਦਰ ਸੀਗੀ। ਮੈਨੂੰ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਉਣੀ ਆ। ਮੈਂ ਕਿਹਾ ਚੱਲ ਆ ਜਾ। ਇਹਨੇ ਕੱਪੜੇ ਚੇਂਜ ਕਰਨ ਦੇ ਬਹਾਨੇ ਅੰਦਰ ਜਾ ਕੇ ਇਹਨੇ ਲੌਬੀ ਵਾਲਾ ਗੇਟ ਬੰਦ ਕਰ ਲਿਆ ਜੀ, ਮੁੜ ਕੇ ਇਹਨੇ ਗੇਟ ਖੋਲਿਆ ਨਹੀਂ।
ਹੁਣ ਧੱਕਾ ਹੋ ਰਿਹਾ ਤੁਹਾਡੇ ਨਾਲ?
ਹੁਣ ਧੱਕਾ ਹੋ ਰਿਹਾ ਜੀ ਬਿਲਕੁਲ, ਸ਼ਰੇਆਮ ਪੁਲਿਸ ਪੱਖ ਲੈ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘੰਟਾ ਡੇਢ ਘੰਟਾ ਉਹ ਇੱਥੇ ਪ੍ਰਸ਼ਾਸਨ ਖੜ ਕੇ ਮੁੜ ਗਿਆ, ਉਹ ਇਹਨੂੰ ਨਾਲ ਨਹੀਂ ਲੈ ਕੇ ਜਾ ਸਕੇ। ਸਾਨੂੰ ਕਹਿੰਦੇ ਨੇ ਕਿ ਥਾਣੇ ਆ ਜਾਓ, ਹੁਣ ਉਹ ਇੱਥੇ ਘਰੇ ਬੈਠੀ ਹੈ ਅੰਦਰ, ਅਸੀਂ ਕਿਵੇਂ ਲੈ ਕੇ ਆਈਏ ਉਹਨੂੰ?
ਨਾ ਤੁਹਾਨੂੰ ਲਗਭਗ ਦੋ ਘੰਟੇ ਹੋ ਗਏ ਗੇਟ ਖੜਕਾਉਂਦਿਆਂ ਨੂੰ।
ਸਾਨੂੰ ਦੋ ਘੰਟੇ ਹੋ ਗਏ ਜੀ।
ਅੱਛਾ।
ਇੱਥੇ ਖੜਿਆਂ ਨੂੰ।
ਫੌਜੀ ਸਾਹਿਬ, ਇਹ ਹਿਸਾਬ ਨਾਲ ਤਾਂ ਆਪਾਂ ਨੂੰ ਜਿਵੇਂ ਮੰਨ ਲਓ ਸ਼ਾਮ ਸੱਤ ਵਜਣ ਵਾਲੇ ਹੋਰੇ, ਨੌ ਵੱਜ ਜਾਂਦੇ, ਫਿਰ ਆਪਾਂ ਨੂੰ ਆਪ ਹੀ ਜਾਣਾ ਪਊਗਾ, ਪੁਲਿਸ ਇਹੀ ਪਾਲਦੀ ਹੈ।
ਫੇਰ ਪ੍ਰਸ਼ਾਸਨ ਕਹਿ ਦਿੰਦਾ ਹੈ ਵੀ ਹੁਣ ਹਨੇਰਾ ਹੋ ਗਿਆ, ਅਸੀਂ ਰਾਤ ਨੂੰ ਲੇਡੀ ਨੂੰ ਥਾਣੇ ਨਹੀਂ ਲਿਜਾ ਸਕਦੇ। ਠੀਕ ਹੈ, ਇਹ ਕਾਨੂੰਨ ਹੈ ਵੀ ਅਸੀਂ ਥਾਣੇ ਲਈ ਬੁਲਾਵਾਂਗੇ ਲੇਡੀ ਨੂੰ ਰਾਤ ਨੂੰ। ਠੀਕ ਹੈ, ਜਾਣਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਵੀ ਇੱਥੋਂ ਇਹ ਚਲੇ ਜਾਣਗੇ, ਪਰ ਨਹੀਂ ਚਲੇ ਜਾਵਾਂਗੇ ਹੁਣ ਅਸੀਂ।
ਹਨੇਰਾ ਤਾਂ ਹੋ ਗਿਆ।
ਬਾਈ ਨੇ ਸਾਨੂੰ ਐ ਵੀ ਦੱਸਿਆ ਤਾਂ ਨਾ ਬਈ ਜਿਹੜੀਆਂ ਤੁਰੀਆਂ ਨੇ ਪੰਜਾਬ ਪੁਲਿਸ 'ਚ ਵੀ ਉਹ ਇਸ ਟਾਈਮ ਪੰਜ ਵਜੇ ਚਲੀ ਜਾਂਦੀਆਂ ਨੇ, ਜੇ ਰਾਤ ਨੂੰ ਲੋੜ ਪਏ ਫਿਰ ਕੀ?
ਬਿਲਕੁਲ ਜੀ, ਜੇ ਰਾਤ ਨੂੰ ਕੋਈ ਮਸਲਾ ਹੋ ਜਾਏ, ਕਿਤੇ ਝਗੜਾ ਹੋ ਜਾਏ, ਕੋਈ ਲੇਡੀ ਦਾ ਝਗੜਾ ਹੋ ਜਾਏ, ਫਿਰ ਰਾਤ ਨੂੰ ਕਿਵੇਂ ਲਿਆਉਣਗੇ ਇਹ ਲੇਡੀ ਨੂੰ ਜੇ ਅਗਰ ਲਿਆਉਣਾ ਪੈ ਗਿਆ ਥਾਣੇ ਦੇ ਵਿੱਚ?
ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੋ, ਅਸਲ ਕੀ ਮਸਲਾ ਬਣਿਆ ਹੋਇਆ ਹੈ। ਜੋ ਫੌਜੀ ਜਗਤਾਰ ਸਿੰਘ ਛਾਜਲੇ ਤੋਂ, ਇਹਨਾਂ ਦੀ ਪਤਨੀ ਨੇ ਕੋਠੀ 'ਚ ਅੱਧੀ ਕੋਠੀ ਉਹਦੇ ਨਾਂ ਕਰਾਤੀ, ਸਾਹਮਣੇ ਗਲੀ 'ਚ ਕੋਠੀ ਹੈ, ਅੱਧੀ ਕੋਠੀ ਨਾਂ ਕਰਾਤੀ, ਪਰ ਇਸ ਵਕਤ ਫੌਜੀ ਜਗਤਾਰ ਸਿੰਘ ਨੂੰ ਕੋਠੀ ਦੇ ਵਿੱਚ ਵੜਨ ਨਹੀਂ ਦੇ ਰਹੀ। ਸਾਹਮਣੇ ਗਲੀ 'ਚ ਕੋਠੀ ਵੀ ਦਿਖਾਵਾਂ, ਗੁਰਾਂ ਕਰੋ ਜੀ ਕੈਮਰਾ ਖੜਾ ਕੇ ਉਂਗਲੀ ਪਰਾਂ ਕਰਨਾ। ਤੇ ਇਹ ਤਸਵੀਰਾਂ ਨੇ ਜੀ, ਆ ਖੜੇ ਨੇ ਜੀ, ਨਾਲ ਫੌਜਾਂ ਆਈਆਂ ਸੀ, ਮਾਤਾ ਜੀ ਵਿੱਚ ਸਿੱਧਾ ਰੱਖ ਇਹਨੂੰ ਵਿੱਚ। ਤੇ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਇੱਥੇ। ਫੌਜੀ ਵਿਚਾਰਾ ਦੋ ਘੰਟੇ ਆਪਦੇ ਗੇਟ ਅੱਗੇ, ਆਪਦੀ ਕੋਠੀ ਅੱਗੇ ਖੜ ਕੇ ਵਾਪਸ ਜਾਣ ਲਈ ਤਿਆਰ ਖੜਾ ਜੇ ਕਹਿ ਦਈਏ।